ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਆਸਾ ਜੀ ਦੀ ਵਾਰ ਭਾਈ ਚੱਲ ਰਹੀ ਹੈ, ਜਿਸ ਦੇ ਕੱਲ ਭਾਈ 22 ਸ਼ਲੋਕ ਸਤਿਗੁਰਾਂ ਦੇ ਸੰਪੂਰਨ ਹੋਏ। ਇਹ ਜੋ ਸ਼ਲੋਕ ਚੱਲ ਰਹੇ ਹਨ, ਦੂਜੇ ਪਾਤਸ਼ਾਹ ਜੀ ਦੇ ਸ਼ਲੋਕ ਹਨ। ਆਓ ਸਤਿਗੁਰੂ ਜੀ ਦਾ 23ਵਾਂ ਸ਼ਲੋਕ ਆਰੰਭ ਹੁੰਦਾ ਹੈ, ਜੋ 475 ਅੰਗ ਤੇ ਪਾਤਸ਼ਾਹ ਜੀ ਦਾ ਸ਼ਲੋਕ ਆਰੰਭ ਹੁੰਦਾ ਹੈ। ਆਓ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੂਜੇ ਪਾਤਸ਼ਾਹ ਜੀ ਇਸ ਸ਼ਲੋਕ ਦੀ ਭਾਈ ਆਰੰਭਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਦੂਜਾ। ਏਕ ਏਕ ਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰ ਮਾਤ ਸਾਹਿਬ ਤੁਠੈ ਜੋ ਮਿਲੈ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਅਗਲਾ ਸ਼ਲੋਕ ਆਰੰਭ ਕਰਦੇ ਹਨ। ਉੱਥੇ ਸਾਨੂੰ ਜੀਵਾਂ ਨੂੰ ਫਿਰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਏ। ਮਹਾਰਾਜ ਜੀ ਕਹਿੰਦੇ ਜਿਹੜੀ ਆਪ ਪ੍ਰਾਪਤ ਕੀਤੀ ਹੋਈ ਚੀਜ਼ ਹੈ ਉਹਨੂੰ ਪਰਮਾਤਮਾ ਦੀ ਦਾਤ ਨਹੀਂ ਕਿਹਾ ਜਾਂਦਾ। ਜਿਹੜਾ ਮਨੁੱਖ ਪ੍ਰਾਪਤੀ ਕਰਕੇ ਹਉਮੈ ਦੇ ਵਿੱਚ ਕਹਿ ਦੇਵੇ ਕਿ ਇਹ ਮੇਰੀ ਹੈ, ਤੇ ਮਹਾਰਾਜ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਇਹ ਕਨੇਹੀ ਦਾਤ ਆਪਸ ਤੇ ਜੋ ਪਾਈਏ, ਨਾਨਕ ਸਾ ਕਰ ਮਾਤ ਸਾਹਿਬ ਤੁਠੈ ਜੋ ਮਿਲੈ। ਮਹਾਰਾਜ ਜੀ ਕਹਿੰਦੇ ਜਿਹੜੀ ਦਾਤ ਉਹ ਤੁੱਠ ਕੇ ਬਖਸ਼ਿਸ਼ ਕਰਦਾ ਹੈ ਉਹ ਪਰਮਾਤਮਾ ਦੀ ਦਿੱਤੀ ਦਾਤ ਹੈ। ਉਹਦੀ ਪ੍ਰਸੰਨਤਾ, ਉਹਦੀ ਖੁਸ਼ੀ ਦੇ ਨਾਲ ਉਹ ਪ੍ਰਾਪਤ ਹੋਈ ਦਾਤ।
ਤੇ ਜਿਹੜਾ ਮਨੁੱਖ ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਕਹਿ ਦੇਵੇ ਕਿ ਇਹ ਮੇਰੀ ਹੈ, ਫਿਰ ਉਹ ਪ੍ਰਮਾਤਮਾ ਦੀ ਨਹੀਂ ਆਪਾਂ ਕਹਿ ਸਕਦੇ, ਤੇ ਉਹਦੀ ਦੁਰਵਰਤੋਂ ਕਰਦਾ ਮਨੁੱਖ। ਇਸੇ ਤਰ੍ਹਾਂ ਇੱਥੇ ਉਥਾਨਕਾ ਪੈਦਾ ਹੁੰਦੀ ਹੈ ਸ਼ਲੋਕ ਦੀ। ਗੁਰੂ ਅੰਗਦ ਦੇਵ ਮਹਾਰਾਜ ਜੀ ਜਿਸ ਵੇਲੇ ਖਡੂਰ ਸਾਹਿਬ ਵਿਖੇ ਨਿਵਾਸ ਕੀਤਾ ਰਿਹਾ ਕਰਦੇ ਸੀ ਮਹਾਰਾਜ, ਉੱਥੇ ਇੱਕ ਜੋਗੀ ਆ ਗਿਆ ਜਿਹਦੇ ਵਿੱਚ ਬਹੁਤ ਰਿੱਧੀਆਂ ਸਿੱਧੀਆਂ ਕਰਾਮਾਤਾਂ ਸਨ, ਤੇ ਜਿਹੜਾ ਲੋਕਾਂ ਨੂੰ ਭਰਮ ਦੇ ਵਿੱਚ ਫਸਾਉਂਦਾ ਸੀ। ਉਸ ਪਿੰਡ ਦੇ ਵਿੱਚ ਜੋਗੀ ਨੇ ਜਦੋਂ ਨਿਵਾਸ ਕੀਤਾ, ਉਹ ਇਲਾਕੇ ਦੀਆਂ ਲੋਕ ਸਨ ਜਿਹੜੇ, ਤੇ ਉਹ ਪਿੰਡ ਦੇ ਲੋਕ ਸਨ ਜਿਹੜੇ, ਉਹਨਾਂ ਨੂੰ ਛਲ ਕਪਟ ਵਿੱਚ ਫਸਾਉਣ ਲੱਗਾ। ਆਪਣੇ ਇੱਕ ਜਿਹੜੀਆਂ ਰਿੱਧੀਆਂ ਸਿੱਧੀਆਂ ਉਹਨੇ ਸ਼ਕਤੀਆਂ ਇਕੱਠੀਆਂ ਕੀਤੀਆਂ, ਕਾਲੇ ਇਲਮ ਚਲਾ ਕੇ, ਸਿਲੇ ਕੱਟ ਕੇ ਉਹਦੀ ਦੁਰਵਰਤੋਂ ਕਰਦਾ ਸੀ। ਤੇ ਜਿਸ ਵੇਲੇ ਖਡੂਰ ਸਾਹਿਬ ਵਿਖੇ ਲੋਕਾਂ ਦੇ ਉੱਤੇ ਨੇ ਸ਼ਕਤੀਆਂ ਦਿਖਾਈਆਂ ਆਪਣਾ ਬੋਲਬਾਲਾ ਕਰਨ ਵਾਸਤੇ ਹਉਮੈ ਵਿੱਚ ਆਣ ਕੇ, ਤੇ ਲੋਕ ਇਹਦੇ ਭਰਮ ਵਿੱਚ ਫਸੇ। ਉਹ ਸ਼ਕਤੀਆਂ ਦੇਖ ਕੇ, ਉਹ ਰਿੱਧੀਆਂ ਸਿੱਧੀਆਂ ਦੇਖ ਕੇ, ਜਿਵੇਂ ਆਪਾਂ ਫਸ ਜਾਂਦੇ ਹਾਂ ਨਾ ਇਹ ਝੂਠੇ ਸੰਸਾਰੀ ਲੋਕਾਂ ਦੇ ਕਰਮ ਕਾਂਡਾਂ ਦੇ ਵਿੱਚ, ਕਿਉਂਕਿ ਚਾਰ ਰਿੱਧੀਆਂ ਸਿੱਧੀਆਂ ਪ੍ਰਾਪਤ ਤਾਂ ਹੋ ਗਈਆਂ, ਪਰ ਉਹਨਾਂ ਨੂੰ ਸਾਂਭਣ ਦੀ ਅਕਲ ਨਹੀਂ ਹੁੰਦੀ। ਜਦੋਂ ਪ੍ਰਾਪਤੀ ਵੀ ਉਹ ਮਾਲਕ ਤੋਂ ਕਰ ਲਈ, ਉਹ ਪ੍ਰਾਪਤੀ ਦਾ ਫਿਰ ਉਹਦੇ ਤੇ ਅਸੀਂ ਚਲਾਣੀ ਸ਼ੁਰੂ ਕਰ ਦਿੰਦੇ ਹਾਂ, ਜਾਂ ਲੋਕਾਂ ਤੇ ਦਿਖਾਣੀ ਸ਼ੁਰੂ ਕਰਤੀ ਉਹ ਪ੍ਰਾਪਤੀ। ਇਸੇ ਤਰ੍ਹਾਂ ਹੀ ਹੁਣ ਕਰਮਕਾਂਡੀ ਜਿਹੜੇ ਨਕਲੀ ਗੁਰੂ ਹਨ, ਬਣਾਉਟੀ ਗੁਰੂ ਹਨ, ਉਹਨਾਂ ਦਾ ਵੀ ਕੰਮ ਹੈ, ਕੁਝ ਰਿੱਧੀਆਂ ਸਿੱਧੀਆਂ ਲੈ ਲਈਆਂ, ਫਿਰ ਆਪ ਗੁਰੂ ਬਣ ਕੇ ਬੈਠ ਗਏ। ਜਿਵੇਂ ਉਸ ਸਮੇਂ ਵੀ ਅਸੀਂ ਬੋਲਬਾਲਾ ਸੀ ਨਕਲੀ ਗੁਰੂਆਂ ਦਾ, ਤੇ ਉਹ ਕਰਾਮਾਤਾਂ ਸਮੇਂ-ਸਮੇਂ ਤੇ ਦਿਖਾਉਂਦੇ ਸੀ, ਤੇ ਮਹਾਰਾਜ ਜੀ ਇਸ ਚੀਜ਼ ਨੂੰ ਖੰਡਨ ਕਰਦੇ ਸੀ ਪਾਤਸ਼ਾਹ। ਇਹ ਪਿਆਰੇ ਉਸ ਵੇਲੇ ਮਹਾਰਾਜ ਜੀ ਦੇ ਕੋਲ ਆਣ ਕੇ ਸੰਗਤਾਂ ਨੇ ਦੱਸਿਆ, ਮਹਾਰਾਜ ਜੀ ਇੱਥੇ ਇੱਕ ਜੋਗੀ ਆਇਆ ਹੈ ਜਿਹੜਾ ਕਿ ਬਹੁਤ ਕਰਾਮਾਤੀ ਹੈ, ਜਿਹਦੇ ਵਿੱਚ ਬਹੁਤ ਸ਼ਕਤੀਆਂ ਹਨ, ਲੋਕਾਂ ਨੂੰ ਸ਼ਕਤੀਆਂ ਦਿਖਾਉਂਦਾ ਹੈ। ਤੇ ਉਹਨੂੰ ਕਹਿ ਸੁਣ ਕੇ ਪਿੰਡ ਵਾਲੇ ਜਿਹੜੇ ਸੀ ਲੋਕ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸਾਹਮਣੇ ਲੈ ਕੇ ਆਏ।
ਕਹਿੰਦੇ ਚਲੋ ਤੁਹਾਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਨਾਲ ਮਿਲਾਉਂਦੇ ਹਾਂ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਠੀਕ ਹੈ, ਲੈ ਕੇ ਆਓ। ਉਹ ਜੋਗੀ ਜਦੋਂ ਸਾਹਮਣੇ ਆਇਆ ਮਹਾਰਾਜ ਦੇ, ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਵੀ ਆਪਣੇ ਭਰਮ ਵਿੱਚ ਫਸਾਣਾ ਚਾਹਿਆ, ਉਹਨੇ ਯਤਨ ਕੀਤਾ, ਹੋਰ ਰਿੱਧੀਆਂ ਉਹ ਕਾਲੇ ਇਲਮ ਚਲਾਏ, ਸ਼ਕਤੀਆਂ ਚਲਾਈਆਂ, ਕਿਉਂਕਿ ਜਿਹੜੀਆਂ ਭੂਤ ਪ੍ਰੇਤਾਂ ਨੂੰ ਇਕੱਠਿਆਂ ਕੀਤਾ ਹੋਇਆ ਸੀ ਇਹਨੇ ਆਪਣੇ ਵੱਸ ਦੇ ਵਿੱਚ ਕਰ ਲੈਂਦੇ ਨੇ ਲੋਕ। ਉਹ ਵਿਚਾਰੇ ਕੀ ਕਰ ਸਕਦੇ ਸੀ, ਕਿਉਂਕਿ ਮਹਾਰਾਜ ਜੀ ਦੁਨੀਆ ਦੇ ਮਾਲਕ ਗੁਰੂ ਅੰਗਦ ਦੇਵ ਮਹਾਰਾਜ ਜੀ, ਜਿਹਦੇ ਹੁਕਮ ਦੇ ਵਿੱਚ ਸਾਰੇ ਬ੍ਰਹਮੰਡ ਖੰਡ ਹੋਣ, ਰਿੱਧੀਆਂ ਸਿੱਧੀਆਂ ਹੋਣ, 18 ਨਿਧੀਆਂ 9 ਸਿੱਧੀਆਂ ਪਾਤਸ਼ਾਹ ਜੀ ਦੇ ਹੁਕਮ ਵਿੱਚ ਚੱਲਣ ਵਾਲੀਆਂ, ਫਿਰ ਉੱਥੇ ਕਰਾਮਾਤ ਕਿੱਥੇ ਚੱਲਦੀ ਹੈ। ਬੜੇ ਯਤਨ ਕੀਤੇ ਜੋਗੀ ਨੇ, ਬੜਾ ਜ਼ੋਰ ਲਾਇਆ, ਪਰ ਉੱਥੇ ਉਹਦੇ ਭੂਤ ਪ੍ਰੇਤ ਮਹਾਰਾਜ ਦੇ ਚਰਨਾਂ ਵਿੱਚ ਆ ਬੈਠੇ ਤੇ ਉੱਥੇ ਕੋਈ ਰਿੱਧੀ ਸਿੱਧੀ ਨਹੀਂ, ਕਾਲਾ ਇਲਮ ਨਹੀਂ ਚੱਲਿਆ। ਗੁਰੂ ਅੰਗਦ ਦੇਵ ਜੀ ਦੇ ਸਾਹਮਣੇ ਲੋਕ ਦੇਖਦੇ ਹਨ, ਪਰ ਇਹ ਵਿੱਚ ਸ਼ਰਮਿੰਦਾ ਹੋ ਗਿਆ ਜੋਗੀ। ਸ਼ਰਮਿੰਦਿਆ ਹੋ ਕੇ ਸਤਿਗੁਰੂ ਦੇ ਚਰਨਾਂ ਤੇ ਢਹਿਣਾ ਪਿਆ। ਤੇ ਦੇਖੋ ਮਹਾਰਾਜ ਜੀ ਸਮੇਂ ਸਮੇਂ ਤੇ ਐਸੇ ਲੋਕਾਂ ਦੇ ਭਰਮ ਕੱਢ ਦਿੰਦੇ, ਹੰਕਾਰ ਤੋੜ ਦਿੰਦੇ। ਇਹ ਗੁਰੂ ਨਾਨਕ ਮਹਾਰਾਜ ਤੋਂ ਹੀ ਲੈ ਕੇ ਹੁੰਦਾ ਆਇਆ। ਜਿਸ ਤਰ੍ਹਾਂ ਗੁਰੂ ਮਹਾਰਾਜ ਜੀ ਗਏ ਨਾ ਦਸ਼ਮੇਸ਼ ਪਾਤਸ਼ਾਹ ਜੀ, ਦੇਖੋ ਬੰਦਾ ਸਿੰਘ ਬਹਾਦਰ, ਇਹਦੇ ਵਿੱਚ ਵੀ ਬਹੁਤ ਕਰਾਮਾਤਾਂ ਸੀ। ਜਿਸ ਵੇਲੇ ਮਾਧੋ ਦਾਸ ਬੈਰਾਗੀ ਸੀ, ਮਾਧੋ ਦਾਸ ਬੈਰਾਗੀਆਂ ਦਾ ਚੇਲਾ ਸੀ ਇਹ ਵੀ। ਜਿੱਥੋਂ ਮਹਾਰਾਜ ਜੀ ਦੇ ਟਿਕਾਣੇ ਤੇ ਪਹੁੰਚੇ, ਬੜਾ ਰੋਕਿਆ ਸਿੰਘਾਂ ਨੇ, ਕਹਿੰਦੇ ਮਹਾਰਾਜ ਜੀ ਉੱਧਰ ਨਾ ਜਾਇਓ। ਇਹ ਮਹਾਰਾਜ ਜੀ ਤੇ ਵਿਧ ਬਣਾਈ ਸੀ ਉਹਦੇ ਕੋਲ ਪਹੁੰਚਣ ਦੀ। ਗੁਰੂ ਮਹਾਰਾਜ ਜੀ ਗੁਰੂ ਦਸਵੇਂ ਪਾਤਸ਼ਾਹ ਜੀ ਉਹਨਾਂ ਨੇ ਜਾਣਾ ਸੀ, ਕਿਉਂਕਿ ਉਹਨੂੰ ਭੇਜਣਾ ਸੀ ਇੱਧਰ ਪੰਜਾਬ ਵੱਲ। ਤੇ ਸਿੰਘ ਰੋਕਦੇ ਹਨ, ਆਲੇ ਦੁਆਲੇ ਦੇ ਲੋਕ ਰੋਕਦੇ ਹਨ, ਕਹਿੰਦੇ ਮਹਾਰਾਜ ਜੀ ਉੱਧਰ ਨਾ ਜਾਇਓ, ਉੱਧਰ ਮਾਧੋ ਦਾਸ ਬੈਰਾਗੀ ਰਹਿੰਦਾ, ਜਿਹਦੇ ਵਿੱਚ ਬਹੁਤ ਹੀ ਸ਼ਕਤੀਆਂ ਨੇ, ਰਿੱਧੀਆਂ ਸਿੱਧੀਆਂ ਨੇ। ਕੋਈ ਵੀ ਸਾਧੂ ਜਾਵੇ, ਆਮ ਆਦਮੀ ਜਾਵੇ, ਉਹ ਤਾਂ ਉਹਨੂੰ ਉਡਾ ਦਿੰਦਾ, ਆਕਾਸ਼ ਦੇ ਵਿੱਚ ਭਜਾ ਦਿੰਦਾ, ਡਰਾ ਦਿੰਦਾ। ਉਹ ਆਪਣੀ ਸ਼ਕਤੀਆਂ ਦੀ ਵਰਤੋਂ ਕਰਦਾ, ਉਹਦਾ ਮੰਜਾ ਪੁੱਠਾ ਕਰ ਦਿੰਦਾ। ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਫਿਰ ਚਲੋ ਮਿਲ ਕੇ ਆਈਏ। ਸਤਿਗੁਰੂ ਜੀ ਜਾਣ ਸਾਰ ਮਾਧੋ ਦਾਸ ਬੈਰਾਗੀ ਦੇ ਡੇਰੇ ਤੇ ਜਦੋਂ ਪਹੁੰਚੇ, ਬੜਾ ਇਲਾਕੇ 'ਚ ਬੋਲਬਾਲਾ ਸੀ, ਸਾਰੇ ਲੋਕ ਇਹਦੇ ਤੋਂ ਡਰਦੇ ਸੀ, ਕੋਈ ਇਹਦੇ ਡੇਰੇ ਤੋਂ ਨੇੜੇ ਤੋਂ ਲੰਘਦਾ ਨਹੀਂ ਸੀ। ਆਮ ਜਿਹੜਾ ਸਾਧੂ ਸੀ ਨਾ, ਭੋਲਾ ਭਾਲਾ ਕੋਈ, ਜਦੋਂ ਪਤਾ ਲੱਗ ਗਿਆ ਉਹ ਇਸ ਦੇ ਡੇਰੇ ਤੋਂ ਨੇੜੇ ਤੋਂ ਵੀ ਨਹੀਂ ਸੀ ਲੰਘਦਾ, ਕਿ ਜੇ ਜਾਵਾਂਗਾ ਉੱਧਰ ਇਹਨੇ ਫਿਰ ਫੜ ਲੈਣਾ ਮਾਧੋ ਦਾਸ ਨੇ ਤੇ ਮੇਰਾ ਬੁਰਾ ਹਾਲ ਕਰੇਗਾ। ਤੇ ਮਹਾਰਾਜ ਜੀ ਜਾ ਕੇ ਉਸੇ ਪਲੰਘ ਤੇ ਬਹਿ ਗਏ ਜਿਹੜੇ ਪਲੰਘ ਤੇ ਬਿਠਾਉਂਦਾ ਸੀ ਪਹਿਲੋਂ। ਤੇ ਮਹਾਰਾਜ ਜੀ ਤਾਂ ਜਾਣਦੇ ਸੀ ਘਟ ਘਟ ਕੇ ਅੰਤਰ ਕੀ ਜਾਣਤ, ਉਹਨਾਂ ਤੋਂ ਕੀ ਛੁਪਿਆ ਸੀ। ਗੁਰੂ ਮਹਾਰਾਜ ਦਸ਼ਮੇਸ਼ ਪਾਤਸ਼ਾਹ ਜੀ ਉਸੇ ਪਲੰਘੇ ਤੇ ਜਾ ਕੇ ਬੈਠੇ।
ਤੇ ਹੁਣ ਮਾਧੋ ਦਾਸ ਨੂੰ ਚੇਲਿਆਂ ਨੇ ਜਾ ਕੇ ਦੱਸਿਆ, ਕਹਿੰਦੇ ਮਹਾਰਾਜ ਜੀ ਆਏ ਹਨ, ਦਸ਼ਮੇਸ਼ ਪਾਤਸ਼ਾਹ ਜੀ, ਉਹ ਤੁਹਾਡੇ ਪਲੰਘੇ ਤੇ ਆਣ ਕੇ ਬੈਠੇ ਹਨ, ਜਿਹੜੇ ਆਪਣੇ ਆਪ ਨੂੰ ਸਾਧੂ ਕਹਿੰਦੇ ਹਨ, ਉਹਨਾਂ ਦੇ ਨਾਲ ਬਹੁਤ ਸ਼ਸਤਰਧਾਰੀ ਸਿੰਘ ਹਨ ਘੋੜਿਆਂ ਤੇ। ਤੇ ਮਾਧੋ ਦਾਸ ਦੇਖੋ ਜਦੋਂ ਸਾਹਮਣੇ ਆਇਆ, ਬੜੀਆਂ ਸ਼ਕਤੀਆਂ ਛੱਡੀਆਂ, ਸਿੱਧ ਛੱਡੇ ਨੇ, ਬੜਾ ਕੁਛ ਆਪਣੇ ਕਾਬੂ 'ਚ ਕੀਤਾ ਹੋਇਆ ਸੀ। ਸਿੱਧ ਮੰਡਲੀ ਸਿੱਧ ਧਿਆ ਕੇ ਸਿੱਧਾਂ ਨੂੰ ਕਾਬੂ 'ਚ ਕੀਤਾ ਹੋਇਆ ਸੀ। ਤੇ ਉੱਥੇ ਬੜੇ ਬੜੇ ਵੱਡੇ ਆਪਣੇ ਹੁਕਮ ਦੇ ਵਿੱਚ ਇਹਦੇ ਚੱਲਦੇ ਸੀ ਸਿੱਧੀਆਂ ਰਿੱਧੀਆਂ ਦੇ ਮਾਲਕ। ਇਹ ਅੱਜ ਸਾਰੀਆਂ ਸ਼ਕਤੀਆਂ ਚਲਾਤੀਆਂ ਮਾਧੋ ਦਾਸ ਨੇ, ਕੋਈ ਨਹੀਂ ਛੱਡੀ। ਵੱਡੀ ਤੋਂ ਵੱਡੀ ਸ਼ਕਤੀ ਭੇਜੀ ਮਹਾਰਾਜ ਨੂੰ ਪੁੱਠਿਆਂ ਕਰਨ ਵਾਸਤੇ, ਪਲੰਘ ਉੱਚਾ ਚੱਕਣ ਵਾਸਤੇ। ਤੇ ਜਿੱਥੇ ਦੁਨੀਆ ਦੇ ਮਾਲਕ ਬਹਿ ਜਾਣ, ਉਹ ਕਿਤੇ ਪਲੰਘ ਉੱਡ ਸਕਦਾ, ਪੁੱਠਾ ਹੋ ਸਕਦਾ ਕਿਤੇ? ਮਹਾਰਾਜ ਦੇ ਸਾਹਮਣੇ ਸਾਰੀਆਂ ਸ਼ਕਤੀਆਂ ਖਤਮ ਹੋ ਗਈਆਂ। ਮਾਧੋ ਦਾਸ ਸੀ ਖਾਲੀ ਹੋ ਗਿਆ, ਭਾਂਡਾ ਹੀ ਖਾਲੀ ਕਰਤਾ ਮਹਾਰਾਜ ਨੇ। ਦਸ਼ਮੇਸ਼ ਪਾਤਸ਼ਾਹ ਨੇ ਆ ਕੇ ਚਰਨਾਂ ਤੇ ਡਿੱਗਿਆ ਤੇ ਮਾਫੀ ਮੰਗੀ ਮਹਾਰਾਜ ਤੋਂ। ਕਹਿੰਦੇ ਮਹਾਰਾਜ ਜੀ, ਮੈਂ ਤਾਂ ਆਮ ਸਾਧੂ ਸਮਝਿਆ ਸੀ ਕਿ ਕੋਈ ਆਮ ਆਣ ਕੇ ਬੈਠ ਗਿਆ, ਮੇਰਾ ਰੋਜ਼ ਦਾ ਕੰਮ ਹੈ ਲੋਕਾਂ ਨੂੰ ਸਤਾਣਾ, ਪਰ ਤੁਸੀਂ ਤਾਂ ਦੁਨੀਆ ਦੇ ਮਾਲਕ ਜਾਪਦੇ ਹੋ, ਤੁਸੀਂ ਆਮ ਆਦਮੀ ਨਹੀਂ। ਚਰਨਾਂ ਤੇ ਢਹਿ ਪਿਆ। ਮਹਾਰਾਜ ਨੇ ਕਹਿ ਲਿਆ, ਤੂੰ ਕੌਣ ਹੈ? ਤੇ ਮਹਾਰਾਜ ਨੂੰ ਕਿਹਾ, ਮੈਂ ਅੱਲਾ ਦਾ ਬੰਦਾ ਹਾਂ। ਕਿ ਫਿਰ ਕਿ ਮਹਾਰਾਜ ਨੇ ਕਿਹਾ, ਤੁਸੀਂ ਅੱਲਾ ਦਾ ਬੰਦੇ ਨਹੀਂ, ਤੁਸੀਂ ਤਾਂ ਦੁਰਵਰਤੋਂ ਕਰਦੇ ਹੋ, ਬੰਦਿਆਂ ਵਾਲੇ ਤੇ ਕੰਮ ਨਹੀਂ ਤੁਹਾਡੇ ਪਾਸ, ਕੋਈ ਬੰਦਿਆਂ ਵਾਲਾ ਕੰਮ ਨਹੀਂ, ਲੋਕਾਂ ਨੂੰ ਸਤਾਉਂਦੇ ਹੋ, ਗਰੀਬਾਂ ਨੂੰ। ਇਹ ਸ਼ਕਤੀਆਂ ਜਿੱਤ ਮਹਾਰਾਜ ਨੇ ਬਖਸ਼ੀਆਂ ਹਨ, ਉਹ ਠਾਕਰ ਅੱਲਾ ਨੇ ਤੁਹਾਨੂੰ ਇਹ ਰਿੱਧੀਆਂ ਸਿੱਧੀਆਂ ਦਿੱਤੀਆਂ, ਇਹਨਾਂ ਦੀ ਦੁਰਵਰਤੋਂ ਕਰਦੇ ਹੋ ਤੁਸੀਂ। ਕਹਿੰਦੇ ਇਹਦੇ ਵਾਸਤੇ ਥੋੜ੍ਹਾ ਇਹ ਸ਼ਕਤੀਆਂ ਮਿਲਦੀਆਂ ਨੇ ਕਿ ਲੋਕਾਂ ਨੂੰ ਸਤਾਓ, ਮਾੜੇ ਕਰਮ ਕਮਾਓ। ਇਹੀ ਕੰਮ ਹੈ ਨਾ ਆਮ ਲੋਕਾਂ ਦਾ, ਦੁਨਿਆਵੀ ਸਾਧੂਆਂ ਦਾ, ਕਿ ਦੁਰਵਰਤੋਂ ਕਰਕੇ ਲੋਕਾਂ ਨੂੰ ਫਸਾਣਾ, ਠੱਗਣਾ, ਇਸੇ ਤਰ੍ਹਾਂ ਹੀ ਇਹਦਾ ਕੰਮ ਸੀ। ਤੇ ਮਹਾਰਾਜ ਜੀ ਤੇ ਚਰਨਾਂ ਤੇ ਢਹਿ ਪਿਆ। ਮਹਾਰਾਜ ਨੂੰ ਕਹਿੰਦੇ, ਮਹਾਰਾਜ ਜੀ ਤੁਸੀਂ ਮੈਨੂੰ ਸੇਵਕ ਬਣਾਓ, ਅੱਜ ਤੋਂ ਬਾਅਦ ਮੈਂ ਸਾਰਾ ਕੁਝ ਛੱਡਦਾ ਵਾਂ, ਤੁਹਾਡੇ ਚਰਨੀਂ ਲੱਗਦਾ ਵਾਂ। ਉਸ ਦਿਨ ਮਹਾਰਾਜ ਜੀ ਨੇ ਥਾਪੜਾ ਦਿੱਤਾ, ਪਹਿਲੋਂ ਮਾਧੋ ਦਾਸ ਸੀ, ਅੱਜ ਬੰਦਾ ਬਣਾਤਾ। ਜਦੋਂ ਕਹਿਣਾ ਕਿ ਮਹਾਰਾਜ ਨੇ ਕਿ ਬੰਦਿਆਂ ਲਈ ਕੰਮ ਕਰਿਆ ਕਰ, ਇਹ ਛੱਡ ਦੇ ਸਾਰਾ ਕੁਝ। ਤੇ ਬੰਦਾ ਸਿੰਘ ਬਹਾਦਰ ਉੱਥੋਂ ਬਣਿਆ ਸੀ ਮਾਧੋ ਦਾਸ ਬੈਰਾਗੀ ਤੋਂ। ਵੈਰਾਗ ਪੁਣਾ ਸਾਰਾ ਕੱਢਤਾ, ਸਾਰਾ ਕੁਝ ਛੱਡਤਾ, ਅੱਜ ਗੁਰੂ ਦੇ ਚਰਨਾਂ ਦਾ ਸਿੱਖ ਬਣ ਗਿਆ। ਮਹਾਰਾਜ ਨੇ ਪੰਜ ਤੀਰ ਬਖਸ਼ੇ ਤੇ ਉੱਥੇ ਮਹਾਰਾਜ ਨੇ ਵਚਨ ਕੀਤੇ, ਭਾਈ ਹੁਣ ਫਤਿਹ ਕਰਨਾ ਹੈ। ਹੁਣ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਸਮੇਂ ਦੀਆਂ ਸਰਕਾਰਾਂ ਨੇ, ਛੋਟੇ ਛੋਟੇ ਬੱਚੇ ਸ਼ਹੀਦ ਕਰਤੇ, ਸਾਰਾ ਪਰਿਵਾਰ ਹੀ ਸ਼ਹੀਦ ਕਰਤਾ, ਜਾਨ ਨਾਲੋਂ ਪਿਆਰੇ ਸਿੰਘਾਂ ਨੂੰ ਮਾਰਿਆ। ਤੇ ਮਹਾਰਾਜ ਜੀ ਕਹਿੰਦੇ ਹੁਣ ਕੁਝ ਵੀ ਨਹੀਂ ਛੱਡਣਾ, ਫਤਿਹ ਕਰਕੇ ਆਉਣਾ ਵਾਪਸ, ਖਾਲਸੇ ਦੀ ਜਿੱਤ ਹੋਏਗੀ। ਇਹ ਸਾਧ ਸੰਗਤ ਜੀ, ਉਹ ਥਾਪੜਾ ਦਿੱਤਾ, ਪੰਜ ਤੀਰ ਬਖਸ਼ੇ, ਉਹ ਕਰਾਮਾਤੀ ਤੀਰਾਂ ਦੇ ਨਾਲ ਐਸਾ ਕਹਿਰ ਵਰਤਿਆ, ਦੇਖੋ ਸਾਰਾ ਸਰਹੰਦ ਹੀ ਢਹਿ ਢੇਰੀ ਕਰਤਾ।
ਦੇਖੋ ਸਮਾਣੇ ਦੇ ਜਲਾਦ ਸੀ ਤੇ ਸਮਾਣਾ ਢਹਿ ਢੇਰੀ ਕਰਤਾ, ਕੋਈ ਜਗ੍ਹਾ ਨਹੀਂ ਸੀ ਛੱਡੀ। ਇਹ ਉਹ ਸ਼ਕਤੀਆਂ ਹੀ ਵਰਤੀਆਂ ਮਹਾਰਾਜ ਦੀਆਂ, ਕੋਈ ਐਵੇਂ ਨਹੀਂ ਇਹ ਜੰਗਾਂ ਫਤਿਹ ਹੋਈਆਂ। ਉੱਥੇ ਸਿੰਘਾਂ ਦੇ ਵਿੱਚ ਪਿਆਰੇ ਸਿੰਘਾਂ ਦੇ ਥਾਪੜੇ ਸੀ, ਮਹਾਰਾਜ ਦੇ ਆਪ ਅੰਗ ਸੰਗ ਹੁੰਦੇ ਸੀ ਤੇ ਉੱਥੇ ਦੇਖੋ ਮਹਾਰਾਜ ਜੀ ਆਪ ਆਪਣੀ ਕਿਰਪਾ ਵਰਤਾਉਂਦੇ ਸੀ। ਇੱਥੇ ਗੁਰੂ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸ਼ਕਤੀਆਂ ਖਿੱਚ ਲਈਆਂ, ਉਹ ਜੋਗੀ ਜਿਹੜਾ ਸੀ ਖਾਲੀ ਦਾ ਖਾਲੀ ਰਹਿ ਗਿਆ, ਆਣ ਕੇ ਆਪ ਮਹਾਰਾਜ ਦੇ ਚਰਨਾਂ ਤੇ ਨਿਭਿਆ। ਤੇ ਮਹਾਰਾਜ ਨੇ ਸਮਝਾਇਆ, ਭਾਈ ਜੇ ਮਹਾਰਾਜ ਤੋਂ ਪਰਮੇਸ਼ਰ ਦੀ ਪ੍ਰਾਪਤੀ ਹੈ, ਕੋਈ ਸ਼ਕਤੀ ਮਿਲੀ ਤਾਂ ਉਹਦੀ ਦੁਰਵਰਤੋਂ ਨਾ ਕਰੋ, ਐਵੇਂ ਲੋਕਾਂ ਨੂੰ ਦਿਖਾਵੇਬਾਜ਼ੀ 'ਚ ਤੁਸੀਂ ਇਹ ਢੋਂਗ ਰਚੀ ਫਿਰਦੇ ਹੋ। ਮਹਾਰਾਜ ਜੀ ਕਹਿੰਦੇ ਛੱਡ ਦਿਓ। ਇੱਥੇ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਬਚਨ ਹਨ, ਏਕ ਕਨੇਹੀ ਦਾਤ। ਮਹਾਰਾਜ ਜੀ ਕਹਿੰਦੇ ਉਹ ਕੈਸੀ ਦਾਤ ਹੈ, ਆਪਸ ਤੇ ਜੋ ਪਾਈਏ। ਮਹਾਰਾਜ ਜੀ ਕਹਿੰਦੇ ਜਿਹੜੀ ਆਪਣੇ ਵਾਚੀ ਜੂਝ ਕਰੀ ਜਾਈਏ, ਕਿਸੇ ਦਾ ਭਲਾ ਨਾ ਕਰ ਸਕੀਏ, ਮਹਾਰਾਜ ਜੀ ਕਹਿੰਦੇ ਉਹ ਰੱਬ ਦੀ ਪ੍ਰਾਪਤੀ ਨਹੀਂ ਹੈ, ਉਹ ਤਾਂ ਆਪਣਾ ਹੰਕਾਰ ਹੈ, ਹਉਮੈ ਹੈ। ਨਾਨਕ ਸਾ ਕਰਮਾਤ ਸਭ ਤੁਠੇ ਜੋ ਮਿਲੇ। ਤੇ ਮਹਾਰਾਜ ਜੀ ਬਚਨ ਕਰ ਦੇਣ, ਕਹਿੰਦੇ ਨਾਨਕ ਸਾ ਕਰਮਾਤ। ਮਹਾਰਾਜ ਜੀ ਕਹਿੰਦੇ ਉਹਦੀ ਕਰਾਮਾਤ ਤਾਂ ਇਹ ਹੈ, ਉਹ ਜਦੋਂ ਤੁੱਠ ਜਾਵੇ ਉਹ ਫਿਰ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਉਹ ਖੁਸ਼ ਹੋ ਜਾਵੇ ਕਿਸੇ ਸਰੀਰ ਤੋਂ, ਜਗਿਆਸੂ ਤੋਂ, ਫਿਰ ਉਹਦੀ ਝੋਲੀ ਵਿੱਚ ਦਾਤ ਪਾਉਂਦਾ, ਉਹ ਉਹਦੀ ਦਾਤ ਹੁੰਦੀ ਹੈ ਜਿਹੜੀ ਉਹਦੀ ਖੁਸ਼ੀ ਲੈ ਕੇ ਉਹਦੇ ਤੋਂ ਪ੍ਰਾਪਤ ਕੀਤੀ ਹੁੰਦੀ ਹੈ। ਮਹੱਲਾ ਦੂਜਾ ਅਗਲਾ ਬੰਦ ਸ਼ਲੋਕ ਦਾ ਮਹਾਰਾਜ ਜੀ ਆਰੰਭ ਕਰਦੇ ਹਨ, ਏਕ ਨਹੀਂ ਚਾਕਰੀ ਜਿਤ ਭਉ ਖਸਮ ਨਾ ਜਾਏ। ਮਹਾਰਾਜ ਜੀ ਕਹਿੰਦੇ ਉਹ ਕਨੇਹੀ ਚਾਕਰੀ ਹੈ, ਨੌਕਰੀ, ਚਾਕਰੀ ਨੌਕਰੀ ਨੂੰ ਕਹਿੰਦੇ ਹਨ ਮਹਾਰਾਜ। ਏਕ ਨਹੀਂ, ਮਹਾਰਾਜ ਜੀ ਕਹਿੰਦੇ ਉਹ ਕੈਸੀ ਨੌਕਰੀ ਹੈ, ਚਾਕਰੀ ਹੈ, ਜਿਹਨੂੰ ਖਸਮ ਦੇ ਵਿੱਚ ਜਿਹੜਾ ਨੌਕਰ ਦਾ ਮੇਲ ਨਹੀਂ, ਪ੍ਰੇਮ ਪਿਆਰ ਨਹੀਂ, ਉਹ ਕਾਹਦੀ ਚਾਕਰੀ ਹੈ? ਮਹਾਰਾਜ ਜੀ ਕਹਿੰਦੇ ਏਕ ਨਹੀਂ ਚਾਕਰੀ ਜਿਤ ਭਉ ਖਸਮ ਨਾ ਜਾਏ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਉਹਦੇ ਆਪਣੇ ਖਸਮ ਦੇ ਨਾਲ, ਆਪਣੇ ਮਾਲਕ ਦੇ ਨਾਲ ਮਿਲ ਕੇ ਚੱਲਦੇ ਹਨ, ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀ ਕਰ ਲੈਂਦੇ ਹਨ। ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ। ਤੇ ਮਹਾਰਾਜ ਜੀ ਕਹਿੰਦੇ ਨਾਨਕ ਸੇਵਕ ਕਾਢੀਐ, ਜਿਨ੍ਹਾਂ ਨੇ ਖਸਮ ਨੂੰ ਪ੍ਰਾਪਤ ਕਰ ਲਿਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸੇਵਕ ਬਣ ਕੇ ਉਹਦੇ ਦਰ ਤੇ ਉੱਭੀ ਸੇਵਾ ਕਮਾ ਲਈ। ਤੇ ਮਹਾਰਾਜ ਜੀ ਕਹਿੰਦੇ ਮਹਾਰਾਜ ਜੀ ਕਹਿੰਦੇ ਨਾਨਕ ਸੇਵਕ ਕਾਢੀਏ ਜੇ ਸੇਤੀ ਖਸਮ ਸਮਾਏ। ਮਹਾਰਾਜ ਜੀ ਕਹਿੰਦੇ ਉਹ ਖਸਮ ਦੇ ਵਿੱਚ ਇੱਕ ਹੋ ਜਾਂਦੇ ਹਨ, ਉਹ ਖਸਮ ਦੇ ਹੁਕਮ ਨੂੰ ਮੰਨ ਕੇ ਉਹਦੇ ਹੁਕਮ ਅਨੁਸਾਰ ਚੱਲ ਕੇ ਉਹਦੇ ਵਰਗੇ ਬਣ ਜਾਂਦੇ ਹਨ। ਖੁਦ ਮਹਾਰਾਜ ਜੀ ਬਣੇ।
ਇੱਥੇ ਸਵਾਲ ਪੈਦਾ ਹੋ ਜਾਂਦਾ ਹੈ, ਉਦਾਹਰਨ ਪੈਦਾ ਹੋ ਜਾਂਦੀ ਹੈ। ਗੁਰੂ ਅੰਗਦ ਦੇਵ ਮਹਾਰਾਜ ਜੀ ਖੁਦ ਬਣੇ, ਉਹਨਾਂ ਐਵੇਂ ਨਹੀਂ ਬਚਨ ਲਿਖੇ, ਉਹ ਖੁਦ ਬਣ ਗਏ। ਜਿੱਥੇ ਮਹਾਰਾਜ ਜੀ ਦਾ ਰੂਪ ਅਲੱਗ ਸੀ, ਜਿੱਥੇ ਦੁਨੀਆ ਭੱਜ ਗਈ, ਵੱਡੇ ਵੱਡੇ ਸੇਵਕ ਜਿਹੜੇ ਕਹਾਉਂਦੇ ਸੀ ਉਹ ਵੀ ਦੌੜ ਗਏ। ਇਹ ਐਸਾ ਰੂਪ ਸੀ ਗੁਰੂ ਨਾਨਕ ਮਹਾਰਾਜ ਦਾ ਅਖੀਰਲੇ ਵਕਤ, ਜਿਸ ਵੇਲੇ ਮਹਾਰਾਜ ਦਾ ਉਹ ਪਹਿਲੇ ਦਿਨ ਲੋਕਾਂ ਨੇ ਰੂਪ ਦੇਖਿਆ, ਸੰਗਤਾਂ ਨੇ ਰੂਪ ਦੇਖਿਆ, ਉਹ ਅਲੱਗ ਰੂਪ ਸੀ ਮਹਾਰਾਜ ਦਾ। ਹੱਥ ਵਿੱਚ ਵੱਡੀ ਸੱਟੀ ਫੜੀ ਹੈ ਸਤਿਗੁਰਾਂ ਨੇ, ਤੇ ਨਾਲ ਦੇਖੋ ਕੁੱਤੇ ਸਾਰੇ ਕੂਕਰ ਇਕੱਠੇ ਕੀਤੇ ਹੋਏ ਹਨ, ਨਾਲ ਨਾਲ ਪਿੱਛੇ ਪਿੱਛੇ ਕੂਕਰ ਹਨ, ਜੰਗਲ ਨੂੰ ਦੌੜ ਰਹੇ ਹਨ। ਜਿਹੜਾ ਵੀ ਰਸਤੇ 'ਚ ਹੁੰਦਾ ਮਹਾਰਾਜ ਜੀ ਉਹਨੂੰ ਛਟੀਆਂ ਦੇ ਨਾਲ, ਸੋਟਿਆਂ ਨਾਲ ਦੌੜ ਦੜਵਾ ਦਿੰਦੇ ਹਨ, ਕਹਿੰਦੇ ਭੱਜ ਜਾ, ਚਲਾ ਜਾ, ਤੇਰਾ ਇੱਥੇ ਕੋਈ ਕੰਮ ਨਹੀਂ। ਜਿਹੜੇ ਕੁਝ ਬਚੇ, ਗੁਰੂ ਨਾਨਕ ਮਹਾਰਾਜ ਜੀ ਨੇ ਐਸੀ ਮਾਇਆ ਵਰਤਾਈ, ਉਹ ਰਸਤੇ ਵਿੱਚ ਮਾਇਆ ਨੂੰ ਦੇਖ ਕੇ ਉੱਥੇ ਹੀ ਬਹਿ ਗਏ, ਮਾਇਆ ਇਕੱਠੀ ਕਰਦੇ ਰਹਿ ਗਏ। ਬਸ ਭਾਈ ਲਹਿਣਾ ਜੀ ਬਚੇ ਤੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਬਚੇ, ਜਿਹੜੇ ਵਾਪਸ ਨਹੀਂ ਭੱਜੇ। ਉਹਨਾਂ ਨੂੰ ਪਤਾ ਸੀ ਮਹਾਰਾਜ ਜੀ ਕਸਵੱਟੀ ਪਾ ਰਹੇ ਹਨ, ਤੇ ਅੱਜ ਦੌੜ ਗਏ ਤੇ ਮੁੜ ਕੇ ਆਇਆ ਨਹੀਂ ਜਾਣਾ। ਤੇ ਭਾਈ ਲਹਿਣਾ ਜੀ ਨਾਲ ਨਾਲ ਕਹਿੰਦੇ, ਪੁਰਖਾ ਤੂੰ ਕੀ ਕਰਦਾ, ਲਹਿਣਿਆ ਤੂੰ ਹੀ ਭਾਜਾ, ਤੂੰ ਕੀ ਲੈਣਾ ਮੇਰੇ ਤੋਂ? ਤੇ ਮਹਾਰਾਜ ਜੀ ਅੱਗੇ ਹੱਥ ਜੋੜਦੇ ਹਨ ਭਾਈ ਲਹਿਣਾ ਜੀ, ਕਹਿੰਦੇ ਮਹਾਰਾਜ ਜੀ ਮੇਰਾ ਤਾਂ ਕੁਝ ਹੈ ਹੀ ਨਹੀਂ ਜਿੱਥੇ ਮੈਂ ਭੱਜਾਂ, ਦੁਨੀਆ ਦਾ ਹੋਵੇਗਾ, ਕਿਸੇ ਦਾ ਘਰ-ਬਾਰ ਧੀਆਂ ਪੁੱਤਰ ਹੋਣਗੇ, ਲੋਕ ਚਲੇ ਗਏ। ਸਤਿਗੁਰੂ ਜੀ ਮੈਂ ਤਾਂ ਸਾਰਾ ਕੁਝ ਤਿਆਗ ਕੇ ਆਇਆ, ਮੇਰੇ ਕੋਲ ਤਾਂ ਕੁਝ ਹੈ ਨਹੀਂ ਆਪਣਾ ਜਿਹੜਾ ਮੈਂ ਭੱਜ ਜਾਵਾਂ, ਮੈਂ ਤਾਂ ਮਰਨ ਤੱਕ ਤੁਹਾਡੇ ਨਾਲ ਹੀ ਰਹਿਣਾ। ਤੇ ਮਹਾਰਾਜ ਦੇ ਪਿੱਛੇ ਪਿੱਛੇ ਦੌੜਦੇ ਹਨ ਭਾਈ ਲਹਿਣਾ ਜੀ। ਤੇ ਜਦੋਂ ਮਹਾਰਾਜ ਨੇ ਇੰਨੇ ਬਚਨ ਕੀਤੇ, ਸਾਹਮਣੇ ਦੇਖੋ ਮਹਾਰਾਜ ਜੀ ਕਿਰਪਾ, ਸਾਹਮਣੇ ਇੱਕ ਮੁਰਦਾ ਨਜ਼ਰ ਆਇਆ, ਉਹਦੇ ਤੇ ਚਾਦਰ ਵੀ ਮਹਾਰਾਜ ਦੀ ਵਿਧੀ ਸੀ। ਤੇ ਉਹਨੂੰ ਦੇਖ ਕੇ ਭਾਈ ਸਾਹਿਬ ਨੂੰ ਕਹਿੰਦੇ, ਭਾਈ ਲਹਿਣਾ ਜੀ ਫਿਰ ਐਂ ਕਰੋ, ਜੇ ਨਾਲ ਰਹਿਣਾ ਤੇ ਮੁਰਦਾ ਖਾਣਾ ਪਵੇਗਾ, ਸਾਹਮਣੇ ਮੁਰਦਾ ਨੂੰ ਛਕੋ, ਖਾਓ। ਤੇ ਭਾਈ ਲਹਿਣਾ ਜੀ ਫਿਰ ਵੀ ਨੀਵੀਂ ਪਾ ਕੇ ਖੜੇ ਹਨ ਮਹਾਰਾਜ ਜੀ। ਤੇ ਫਿਰ ਸਤਿਗੁਰੂ ਜੀ ਦੁਬਾਰਾ ਕਹਿੰਦੇ ਹਨ, ਭਾਈ ਲਹਿਣਾ ਜੀ ਇਹ ਮੁਰਦਾ ਖਾਓ। ਤੇ ਮਹਾਰਾਜ ਜੀ ਕਹਿੰਦੇ, ਭਾਈ ਲਹਿਣਾ ਜੀ ਕਹਿੰਦੇ ਹਨ ਅੱਗੋਂ, ਮਹਾਰਾਜ ਜੀ ਤੁਸੀਂ ਹੁਕਮ ਕਰੋ, ਮੈਂ ਤਾਂ ਹੁਕਮ ਦੀ ਉਡੀਕ 'ਚ ਹਾਂ, ਹੁਕਮ ਕਰੋ ਕਿੱਧਰੋਂ ਖਾਵਾਂ, ਪੈਰਾਂ ਵਾਲੇ ਪਾਸਿਓਂ ਤੇ ਸਿਰ ਵਾਲੇ ਪਾਸਿਓਂ ਸ਼ੁਰੂ ਕਰਾਂ। ਜਦੋਂ ਨੀਵੀਂ ਪਾ ਕੇ ਗੋਡਿਆਂ ਭਾਰ ਹੋ ਗਏ ਭਾਈ ਲਹਿਣਾ ਜੀ, ਤੇ ਦੇਖੋ ਮਹਾਰਾਜ ਜੀ ਫਟਾਫਟ ਜਾ ਕੇ ਮੋਢਿਆਂ ਤੋਂ ਫੜ ਕੇ ਠਾ ਲਿਆ ਤੇ ਆਪਣੇ ਗਲ ਦੇ ਨਾਲ ਲਾ ਕੇ ਬਹੁਤ ਪਿਆਰ ਕਰਦੇ ਹਨ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਬਸ ਇੰਨੀ ਕਸਵੱਟੀ ਸੀ, ਇੰਨੀ ਕੰਮ ਸੀ, ਹੁਣ ਪਤਾ ਲੱਗ ਗਿਆ ਕਿ ਤੁਸੀਂ ਨਹੀਂ ਜਾਓਗੇ, ਤੁਹਾਡੇ ਤੇ ਮੇਰੇ ਵਿੱਚ ਅੱਜ ਤੋਂ ਕੋਈ ਫਰਕ ਨਹੀਂ, ਤੁਸੀਂ ਲੈਣ ਵਾਸਤੇ ਹੀ ਆਏ ਸੀ, ਮੈਨੂੰ ਭੁਲੇਖਾ ਸੀ ਕਿਤੇ ਵਾਪਸ ਮੁੜ ਜਾਓਗੇ, ਪਰ ਤੁਸੀਂ ਤਾਂ ਲੈਣ ਵਾਸਤੇ ਆਏ ਸੀ, ਦਾਤ ਲੈਣ ਤੋਂ ਬਿਨਾਂ ਤੁਸੀਂ ਨਹੀਂ ਮੁੜੇ। ਤੇ ਮਹਾਰਾਜ ਨੇ ਉਸ ਵੇਲੇ ਗਲ ਨਾਲ ਲਾ ਕੇ ਇੱਕ ਮਿੱਕ ਕਰਤਾ, ਜੋਤ ਮੈਂ ਜੋਤ, ਜੋਤੀ ਮੈਂ ਜੋਤ ਰਲ ਜਾਏ। ਮਹਾਰਾਜ ਜੀ ਕਹਿੰਦੇ ਅੱਜ ਤੋਂ ਸਾਡੀ ਜੋਤ ਤੁਹਾਡੇ ਵਿੱਚ ਪ੍ਰਵਿਰਤ ਹੁੰਦੀ ਹੈ। ਉਸ ਦਿਨ ਤੋਂ ਮਹਾਰਾਜ ਜੀ ਨੇ ਦੇਖੋ ਗੁਰਤਾ ਗੱਦੀ ਦੀ ਬਖਸ਼ਿਸ਼ ਕਰਤੀ। ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਬਣਾਤੇ। ਇੱਥੇ ਵੀ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀ ਬਚਨ ਕਰਦੇ ਹਨ, ਏਕ ਨੇਹੀ ਦਾਤ। ਮਹਾਰਾਜ ਜੀ ਕਹਿੰਦੇ ਜਿਉ ਉਹ ਖਸਮ ਨਾ ਜਾਏ। ਤੇ ਮਹਾਰਾਜ ਜੀ ਕਹਿੰਦੇ ਜੇ ਇੰਨਾ ਜਪ ਜਪ ਕੇ, ਇੰਨਾ ਧਿਆ ਧਿਆ ਕੇ ਸੇਵਾ ਕਰਕੇ ਖਸਮ ਵਰਗੇ ਹੀ ਹੋ ਜਾਈਏ। ਨਾਨਕ ਸੇਵਕ ਕਾਢੀਐ ਜੇ ਸੇਤੀ ਖਸਮ ਸਮਾਏ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਸਮਾ ਜਾਈਦਾ, ਇੱਕ ਹੋ ਕੇ ਉਹਦੀ ਦਾਤ ਦੀ ਪ੍ਰਾਪਤੀ ਕੀਤੀ। ਪੌੜੀ ਨਾਨਕ ਅੰਤ ਨਾ ਜਾਪਣੀ ਹਰ ਤਾਂ ਕੇ ਪਾਰਾਵਾਰ। ਮਹਾਰਾਜ ਜੀ ਕਹਿੰਦੇ ਉਹਦਾ ਅੰਤ ਨਹੀਂ ਹੈ। ਨਾਨਕ ਅੰਤ ਨਾ ਜਾਪਣੀ ਹਰ ਤਾਂ ਕੇ ਪਾਰਾਵਾਰ, ਨਾ ਇੱਧਰ ਦਾ ਸਿਰਾ ਨਾ ਪਰਲਾ ਸਿਰਾ। ਮਹਾਰਾਜ ਜੀ ਕਹਿੰਦੇ ਉਹਦਾ ਤਾਂ ਅੰਤ ਨਹੀਂ ਹੈ, ਪਰਮਾਤਮਾ ਉਹ ਬੇਅੰਤ ਹੈ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਤੇ ਮਹਾਰਾਜ ਜੀ ਕਹਿੰਦੇ ਉਹ ਆਪ ਹੀ ਸਭ ਕੁਝ ਕਰਤਾ ਧਰਤਾ ਹੈ। ਆਪ ਕਰਾਏ ਸਾਖਤੀ, ਆਪ ਹੀ ਪੈਦਾ ਕਰਨ ਵਾਲਾ, ਫਿਰ ਆਪ ਕਰਾਏ ਮਾਰ। ਮਹਾਰਾਜ ਜੀ ਕਹਿੰਦੇ ਉਹ ਮਾਰਦਾ ਵੀ ਹੈ ਤੇ ਜੰਮਣ ਵਿੱਚ ਵੀ ਉਹ ਪਰਮਾਤਮਾ ਹੈ। ਜਦੋਂ ਹੁੰਦਾ ਮਨੁੱਖ ਪੈਦਾ ਹੁੰਦਾ ਤੇ ਸਤਿਗੁਰੂ ਜੀ ਗੁਰੂ ਅੰਗਦ ਪਾਤਸ਼ਾਹ ਜੀ ਕਹਿੰਦੇ ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਤੇ ਕਾਲ ਰੂਪ ਹੋ ਕੇ ਵੀ ਵਰਤਦਾ, ਮਾਰ ਵੀ ਉਹਦੀ ਪੈਂਦੀ ਹੈ, ਦੁਨੀਆ ਤੋਂ ਜਾਂਦੇ ਆ। ਇੱਕ ਨਾ ਗਲੀ ਜੰਜੀਰੀਆਂ ਇੱਕ ਤੁਰੀ ਚੜੇ ਵਿਸਿਆਰ। ਇੱਕ ਨਾ ਨੂੰ ਜੰਜੀਰਾਂ ਪਾ ਕੇ ਜਕੜ ਕੇ ਬੰਨੀ ਰੱਖਦਾ ਉਹ। ਕੋਈ ਜੇਲ੍ਹਾਂ 'ਚ ਬੈਠਾ, ਕੋਈ ਕਿਤੇ ਬੈਠਾ ਜੰਜੀਰਾਂ ਵਿੱਚ ਜਕੜਿਆ। ਇੱਕ ਨਾ ਦੇ ਉਹਦੀ ਕਿਰਪਾ ਵੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਇੱਕ ਨਾ ਗਲੀ ਜੰਜੀਰੀਆਂ ਇੱਕ ਤੁਰੀ ਚੜੇ ਵਿਸਿਆਰ। ਇੱਕ ਘੋੜਿਆਂ ਤੇ, ਤੁਰੀ ਤੋਂ ਭਾਵ ਘੋੜਿਆਂ ਤੇ ਚੜੇ ਹੋਏ ਰਾਜੇ ਮਹਾਂਬਲੀ ਬਣ ਜਾਂਦੇ ਹਨ। ਆਪ ਕਰਾਏ ਕਰੇ ਆਪ ਉਹ ਕੈਸਿਓ ਕਰੀ ਪੁਕਾਰ। ਤੇ ਮਹਾਰਾਜ ਜੀ ਕਹਿੰਦੇ ਤਾਂ ਉਹਦਾ ਹੁਕਮ ਹੈ, ਉਹਦੀ ਸ਼ਕਤੀ ਹੈ, ਉਹਦੀ ਮਹਿਮਾ ਹੈ। ਆਪ ਕਰਾਏ ਕਰੇ ਆਪ, ਆਪ ਹੀ ਉਹ ਕਰਤਾ ਧਰਤਾ ਹੈ, ਉਹਦੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਮਹਾਰਾਜ ਜੀ ਕਹਿੰਦੇ ਆਪ ਕਰਾਏ ਕਰੇ ਆਪ ਹੋ ਕੈਸੋ ਕਰੀ ਪੁਕਾਰ। ਮੈਂ ਕਿਹਦੇ ਅੱਗੇ ਜਾ ਕੇ ਬੇਨਤੀ ਕਰਾਂ, ਪੁਕਾਰ ਕਰਾਂ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਮਹਾਰਾਜ ਜੀ ਕਹਿੰਦੇ ਨਾਨਕ ਕਰਨਾ ਜਿਨ ਕੀਆ। ਮਹਾਰਾਜ ਜੀ ਕਹਿੰਦੇ ਇਹ ਤਾਂ ਸਭ ਕੁਛ ਉਹਦਾ ਕੀਤਾ ਹੀ ਹੋਇਆ ਹੋ ਰਿਹਾ ਹੈ। ਮਹਾਰਾਜ ਜੀ ਕਹਿੰਦੇ ਉਹੀ ਫਿਰ ਤਿਸ ਹੀ ਕਰਨੀ ਸਾਰ। ਮਹਾਰਾਜ ਜੀ ਕਹਿੰਦੇ ਉਹੀ ਸਾਰਾ ਕੁਝ ਕਰਦਾ ਹੈ ਤੇ ਦੇਖਦਾ ਵੀ ਉਹ ਸਾਰ ਸੰਭਾਲ ਵੀ ਸ੍ਰਿਸ਼ਟੀ ਦੀ ਉਹੀ ਕਰ ਰਿਹਾ ਹੈ।
ਜਿੱਥੇ ਉਹ ਆਪ ਪੈਦਾ ਕਰਨ ਵਾਲਾ ਹੈ, ਕਰਨਾ ਕਰਨ ਵਾਲਾ ਹੈ, ਤੇ ਆਪ ਹੀ ਉਹ ਸ੍ਰਿਸ਼ਟੀ ਨੂੰ ਚਲਾ ਰਿਹਾ, ਸਾਰ ਸੰਭਾਲ ਕਰ ਰਿਹਾ। ਇਹ ਤਾਂ ਸਾਡੇ ਵਿੱਚ ਹੀ ਹਉਮੈ ਕਿ ਅਸੀਂ ਸਮਝਦੇ ਹਾਂ ਕਿ ਅਸੀਂ ਕਰਦੇ ਹਾਂ। ਇੱਥੇ ਤਾਂ ਸਾਰਾ ਕੁਝ ਉਹ ਪਰਮਾਤਮਾ ਦਾ ਕੀਤਾ ਵਰਤਦਾ ਹੈ। ਮਨੁੱਖ ਤਾਂ ਹਉਮੈ ਦੇ ਵਿੱਚ ਹੀ ਜ਼ਿੰਦਗੀ ਲੰਘਾ ਛੱਡਦਾ ਕਿ ਮੈਂ, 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 ਮੇਰਾ ਸਭ ਕੁਝ ਮੈਂ ਕਰਦਾ। ਪਰ ਇੱਥੇ ਪਿਆਰੇ, ਉੱਥੇ ਤਾਂ ਅੰਗ ਹੀ ਨਹੀਂ, ਕੋਈ ਅੰਗ ਨਹੀਂ, ਅੱਖ ਨਹੀਂ ਅਸੀਂ ਪੱਟ ਸਕਦੇ। ਅੱਖ ਬੰਦ ਕੀਤੀ ਨਾ, ਉਹ ਵੀ ਗੀੜ ਨਹੀਂ ਸਕਦੇ, ਉਹ ਵੀ ਚਲਾਉਣ ਵਿੱਚ ਮਾਲਕ ਦਾ ਹੱਥ ਹੈ। ਸਾਡੇ ਅੰਗ ਚੱਲਦੇ ਹਨ, ਉਹ ਮਾਲਕ ਚਲਾ ਰਿਹਾ। ਖੜ੍ਹ ਜਾਂਦੇ ਨੇ ਇੱਕੋ ਦਮ ਸਰੀਰ, ਕਈ ਵਾਰੀ ਦੇਖੋ ਐਸੀ ਪੋਜੀਸ਼ਨ ਤੇ ਤੁਰ ਜਾਂਦਾ ਕਿ ਅਸੀਂ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਖੜ੍ਹ ਨਹੀਂ ਸਕਦੇ, ਹੁਕਮ ਹੀ ਨਾ ਉਹਦਾ। ਤੇ ਆ ਜਿੰਨਾ ਚਿਰ ਹੁਕਮ ਹੈ ਤੇ ਅਸੀਂ ਤੁਰੇ ਫਿਰਦੇ ਹਾਂ, ਚੱਲੇ ਫਿਰਦੇ ਹਾਂ, ਕਦੋਂ ਸਾਹ ਖਿਲਾਰਦੇ ਨੇ ਉਹਦਾ ਹੁਕਮ ਹੈ। ਕਾਲ ਰੂਪ ਹੋ ਕੇ ਵੀ ਵਰਤਦਾ ਹੈ ਤੇ ਬਚਾਉਣ ਦੇ ਪਾਸੇ ਵੀ ਉਹ ਆਪ ਖੜ੍ਹਾ ਹੁੰਦਾ। ਜਦੋਂ ਸਾਹ ਬਾਕੀ ਹਨ, ਜ਼ਿੰਦਗੀ ਬਾਕੀ, ਤੋਂ ਆਣ ਕੇ ਬਚਾਉਂਦਾ ਵੀ ਹੈ, ਬਲਦੀ ਅੱਗ ਚੋਂ ਬਾਹਰ ਕੱਢ ਦਿੰਦਾ ਉਹ। ਦੇਖਦੇ ਹਾਂ ਕਈ ਵਾਰੀ ਸਾਰਾ ਐਕਸੀਡੈਂਟਾਂ ਵਿੱਚ ਕਈ ਬੱਸਾਂ ਦੀਆਂ ਬੱਸਾਂ, ਟਰੱਕ ਖਤਮ ਹੋ ਜਾਂਦੇ ਹਨ, ਗੱਡੀਆਂ ਖਤਮ ਹੋ ਜਾਂਦੀਆਂ ਹਨ, ਇੱਕ ਜੀਅ ਵਿੱਚੋਂ ਬਚ ਕੇ ਨਿਕਲ ਆਉਂਦਾ। ਉਹ ਕਿਉਂ ਬਚਦਾ? ਕਿਉਂਕਿ ਉਹਦੇ ਸਾਹ ਬਾਕੀ ਹੁੰਦੇ ਨੇ, ਉਹ ਸਾਰਿਆਂ ਨੂੰ ਖਤਮ ਕਰਕੇ ਕਾਲ ਰੂਪ ਵਰਤ ਕੇ ਤੇ ਜਿਹਦੇ ਸਾਹ ਬਾਕੀਆਂ ਨੂੰ ਵਿੱਚੋਂ ਕੱਢ ਕੇ ਲੈ ਕੇ ਆਉਂਦਾ ਉਹ। ਇੱਥੋਂ ਸਾਨੂੰ ਸੁਚੇਤ ਹੋ ਜਾਣਾ ਚਾਹੀਦਾ, ਸਾਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਉਹਦੀ ਬਿਧ ਹੈ। ਜੇ ਉਹ ਬਚਾਉਂਦਾ, ਉਹ ਵੀ ਉਹਦਾ ਹੁਕਮ ਹੈ। ਮਾਰੈ ਰਾਖੈ ਏਕੋ ਆਪ, ਮਨੁੱਖ ਕੈ ਕਿਛ ਨਾਹੀ ਹਾਥ। ਮਹਾਰਾਜ ਜੀ ਕਹਿ ਰਹੇ ਨੇ ਕਿ ਮਾਰਨ ਤੇ ਰੱਖਣ ਵਾਲਾ ਮਾਲਕ ਹੈ। ਬਸ ਸਾਡਾ ਤਾਂ ਇੱਕੋ ਹੀ ਫਰਜ਼ ਹੈ ਕਿ ਉਹਨੂੰ ਜਪਦੇ ਰਹੀਏ, ਉਹਦੇ ਚਰਨਾਂ ਵਿੱਚ ਬੇਨਤੀ ਕਰੀਏ, ਉਹਦਾ ਹੁਕਮ ਮੰਨੀਏ, ਉਹਦਾ ਸਿਮਰਨ ਕਰੀਏ, ਤਾਂ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਖੱਟ ਸਕੀਏ, ਜ਼ਿੰਦਗੀ ਦੇ ਵਿੱਚ ਪਾਸ ਹੋ ਸਕੀਏ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇੱਕ ਅਖੀਰਲਾ ਸ਼ਲੋਕ, ਚੌਵਾਂ ਸ਼ਲੋਕ ਬਚਿਆ, ਉਹ ਕੱਲ੍ਹ ਨੂੰ ਆਪਾਂ ਵਿਚਾਰਾਂਗੇ। ਆਸਾ ਦੀ ਵਾਰ ਦੀ ਕੱਲ੍ਹ ਸਮਾਪਤੀ ਹੋਵੇਗੀ, ਅੱਗੇ ਮਹਾਰਾਜ ਦੀ ਬਾਣੀ ਆਰੰਭ ਹੋਵੇਗੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਬਾਣੀ ਵਿਚਾਰ ਦੇ। ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।